ਸਰ, ਆਹ ਜਿਹੜੀ ਚੈਨੀ ਖੋਹੀ, ਇਹਦਾ ਕੀ ਮਾਮਲਾ ਜੀ?
ਅਹ ਮਿਤੀ ਪੱਚੀ ਚੌਵੀ ਚਾਰ ਦੋ ਹਜ਼ਾਰ ਚੌਵੀ ਨੂੰ ਅ, ਬਲਜਿੰਦਰ ਕੌਰ ਪਤਨੀ ਮਨਜੀਤ ਸਿੰਘ ਵਾਸੀ ਫਰਜੀਆਂ ਖੁਰਦ ਤੋਂ ਇਹਨਾਂ ਨੇ ਇੱਕ ਚੇਨ ਖੋਹੀ ਸੀ। ਜਿਹੜੇ ਮੁੰਡੇ ਫੜੇ ਆਪਾਂ, ਜਿਨ੍ਹਾਂ ਦਾ ਨਾਮ ਜਤਿੰਦਰ ਔਰ ਜਤਿੰਦਰ ਸਿੰਘ ਔਰ ਜੀਤੂ, ਅ, ਹਰੀਸ਼ ਕੁਮਾਰ ਔਰ ਹਰੀਸ਼, ਇਹ ਦੋਨੋਂ ਜੀ ਚੇਨ ਸਨੈਚਰ ਹੈ ਔਰ ਕਾਫੀ ਪਹਿਲੇ ਵੀ ਖੋਹਾਂ ਕੀਤੀਆਂ। ਜਤਿੰਦਰ ਦੇ ਨਾਂ ਤੇ ਪਹਿਲੇ ਵੀ ਕਾਫੀ ਪਰਚੇ ਹੈ। ਹਰਸ਼ ਵੀ ਦਾ ਪਾਰਟਨਰ ਹੈ, ਸਬਆਰਡੀਨੇਟ ਹੈ, ਤੇ ਇਹਨਾਂ ਨੇ ਮਿਲ ਕੇ ਫਰਜੀਆਂ ਖੁਰਦ ਦੇ ਕੋਲ ਲੇਡੀ ਕੋਲ ਚੇਨ ਖੋਹੀ ਹੈ, ਜਿਸ ਤੇ ਮੁਕੱਦਮਾ ਨੰਬਰ ਚੁਰੰਜਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਬੀ। ਉਹ ਦਰਜ ਕਰਨ ਤੋਂ ਬਾਅਦ ਅਗਲੇ ਦਿਨ ਜਦੋਂ ਸਾਡੀ ਨਾਕਾਬੰਦੀ ਚੱਲ ਰਹੀ ਸੀ ਅਹ ਕਾਵਾਂ ਵਾਲੇ ਪੱਤਨ ਤੇ, ਤੇ ਇਹ ਇਹ ਜਿਹੜੀ ਚੇਨ ਸਨੈਚਰ ਹੈ ਸਾਨੂੰ ਵਾਂਟਡ ਸੀ ਔਰ ਉੱਥੋਂ ਕੁਝ ਆਪਣਾ ਸਮਾਨ ਲੈ ਕੇ ਪਾਰੋਂ ਆ ਰਹੀ ਹੈ, ਸਮਗਲਿੰਗ ਦਾ ਸਮਾਨ, ਚਿੱਟਾ ਸੱਦਣ ਨੂੰ ਕਹਿੰਦੇ ਆਪਾਂ ਐਨਡੀਪੀਐਸ ਦਾ। ਉੱਥੋਂ ਮੌਕੇ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਇਹਨਾਂ ਤੋਂ ਬਰਾਮਦ ਕੀਤੀ ਗਈ ਸ- ਅਹ ਲਗਭਗ ਇੱਕ ਸੌ ਇੱਕ ਗ੍ਰਾਮ ਹੈਰੋਇਨ, ਜਿਸ ਮਾਮਲੇ 'ਚ ਜਿਹੜੇ ਚਿੱਟਾ ਅਹ, ਸੋਨਾ ਅਹ, ਵੇਚਿਆ ਸੀ, ਚੈਨ ਵੇਚੀ ਸੀ ਜਿਹੜੀ, ਉਹ ਉਹਦੇ ਜਿਹੜੇ ਜੋ ਪੈਸੇ ਮਿਲੇ ਸੀ ਉਹਦਾ ਚਿੱਟਾ ਖਰੀਦ ਕੇ ਉਹ ਪੀ ਲੈਂਦੇ ਸੀ, ਜਿਸ ਦੇ ਸੰਬੰਧ ਵਿੱਚ ਇਹਨਾਂ ਨੂੰ ਫੜਿਆ ਗਿਆ ਤੇ ਹਵਾਲਾ ਦਿੱਤਾ ਗਿਆ। ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਜਿਨ੍ਹਾਂ ਵੱਲੋਂ ਦੋ ਦਿਨ ਦੀ ਰਿਮਾਂਡ ਦਿੱਤੀ ਗਈ ਪੁੱਛਗਿੱਛ ਕਰਨ ਲਈ। ਤੇ ਦੋ ਮੁਕੱਦਮਿਆਂ ਵਿੱਚ ਵਾਂਟਡ ਹੈ, ਚੁਰੰਜਾ ਨੰਬਰ ਤੇ ਪਚਵੰਜਾ ਨੰਬਰ। ਪਚਵੰਜਾ ਨੰਬਰ ਜੋ ਐਨਡੀਪੀਐਸ ਐਕਟ ਦਾ ਮੁਕੱਦਮਾ ਇਹਨਾਂ ਤੇ ਦਰਜ ਕੀਤਾ ਗਿਆ। ਹੁਣ ਅਗਲੇ ਅਹ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ, ਜੋ ਹੁਕਮ ਹੋਏਗਾ ਉਸੇ ਤਰੀਕੇ ਨਾਲ ਕੰਮ ਕੀਤਾ ਜਾਏਗਾ। Thank you, ਧੰਨਵਾਦ।